ਔਰ ਕੱਲ੍ਹ ਦੀ ਜਿਹੜੀ ਹਾਈ ਕੋਰਟ ਦੀ ਤਰੀਕ ਆ, ਉਹਦੇ ਵਿੱਚ ਵੀ ਅਸੀਂ ਆਪਣਾ ਵਕੀਲ ਪੇਸ਼ ਕਰ ਰਹੇ ਹਾਂ ਔਰ ਪ੍ਰਸ਼ਾਸਨ ਨਾਲ ਪਰਸੋਂ ਨੂੰ ਚਾਰ ਵਜੇ ਫੇਰ ਮੀਟਿੰਗ ਆ ਦੁਬਾਰੇ, ਤੇ ਜੋ ਵੀ ਹੱਲ ਨਿਕਲੂਗਾ ਉਹ ਤੁਹਾਡੇ ਸਾਹਮਣੇ ਹੋਊਗਾ।
ਜੀ ਜੀ ਜੀ
ਔਰ ਆਸ ਆ ਵੀ ਇਹਦਾ ਜਿਹੜਾ ਜੋ ਸਾਡੀਆਂ ਮੰਗਾਂ ਨੇ ਉਹ ਤਕਰੀਬਨ ਤਕਰੀਬਨ ਪੂਰੀਆਂ ਹੋ ਜਾਣ।
ਜੀ ਜਿਹੜਾ ਇਹਦੇ ਦਿਲਬਾਗ ਜੀ, ਲੋਕੀ ਬੜੇ ਖੁਸ਼ ਹੈ ਵੀ ਅ, ਪੁਰਾਣੀ ਜਿਹੜੀਆਂ ਹੈਗੀ ਸੀ, ਪੁਰਾਣੀਆਂ ਸੀ ਜਿਹੜੀਆਂ, ਲੋਕੀ ਕਾਫੀ ਖੁਸ਼ ਸੀ ਵੀ ਡੇਢ ਸੌ ਰੇਟ ਹੋਣਾ ਚਾਹੀਦਾ, ਤੇ ਲੱਗ ਰਿਹਾ ਵੀ ਅ, ਸਰਕਾਰ ਮੰਨੂਗੀ, ਡੇਢ ਸੌ ਪੁਰਾਣਾ ਰੇਟ ਲੱਗੂਗੀ।
ਕੀ ਕਹਿਣਾ ਕੀ ਕਹਿਣਾ ਚਾਹੋਗੇ? ਕਿਉਂਕਿ
ਅਸੀਂ ਬਿਲਕੁਲ ਹੁਣ ਵੀ ਇਸੇ ਗੱਲ ਤੇ ਅੜੇ ਰਹੇ ਹਾਂ ਜੀ।
ਹੂੰ
ਹੁਣ ਵੀ ਜਿਹੜੀ ਮੇਰੀ ਸਾਰੀ ਟੀਮ ਆ ਖੜੀ ਮੇਰੇ ਨਾਲ, ਹੁਣ ਵੀ ਇਸ ਗੱਲ ਤੇ ਅੜੇ ਆ ਵੀ ਭਾਈ ਸਾਡਾ ਡੇਢ ਸੌ ਰੁਪਈਆ ਜਿਹੜਾ ਰੇਟ ਆ ਉਹ ਸਾਡਾ ਉਹੀ ਹੋਊਗਾ, ਉਸ ਤੋਂ ਬਿਨਾਂ ਇਹ ਟੋਲ ਪਲਾਜ਼ਾ ਨਹੀਂ ਚੱਲੂਗਾ।
ਹੂੰ ਹੂੰ ਹੂੰ
ਲੇਕਿਨ ਟੋਲ ਪਲਾਜ਼ਾ ਹੁਣ ਬੰਦ, ਜੋ ਨੈਸ਼ਨਲ ਹਾਈਵੇ ਗਈ ਹੈ ਕੋਰਟ 'ਚ, ਕੱਲ੍ਹ ਤਰੀਕ ਵੀ ਹੈ।
ਜੇ ਜੇ ਕੱਲ੍ਹ ਤਰੀਕ ਹੈ।
ਹੁਣ ਫਿਰ ਤੁਹਾਡਾ ਤੁਸੀਂ ਆਪਣੇ ਫੈਸਲੇ ਦੇ ਹੱਲੇ ਵੀ ਕਾਇਮ ਹੋ ਫਿਰ ਜੋ ਮੀਟਿੰਗ?
ਬਿਲਕੁਲ ਅਸੀਂ ਆਪਣੇ ਫੈਸਲੇ ਤੇ ਕਾਇਮ ਆ, ਮੇਰੀ ਪੂਰੀ ਟੀਮ ਫੈਸਲੇ ਤੇ ਕਾਇਮ ਆ।
ਹੂੰ
ਅਸੀਂ ਕੱਲ੍ਹ ਆਪਣਾ ਜਿਹੜਾ ਉੱਥੇ ਵਕੀਲ ਉਹ ਵੀ ਪੇਸ਼ ਕਰਾਂਗੇ, ਸਾਡਾ ਵਕੀਲ ਸਾਹਿਬ ਜਾ ਕੇ ਆਪਣਾ ਪੱਖ ਦੱਸਣਗੇ ਔਰ ਫਿਰ ਜਿਹੜੀ ਅਗਲੀ ਤਰੀਕ ਹੋਊਗੀ ਉਦੋਂ ਜਿਹਦੇ ਸਬੂਤ ਸਬਾਤ ਆ ਸਾਰੇ ਇਕੱਠੇ ਕਰਕੇ ਦਿਆਂਗੇ, ਕਿਉਂਕਿ ਨੈਸ਼ਨਲ ਹਾਈਵੇ 'ਚ ਇੰਨੀਆਂ ਜ਼ਿਆਦੀਆਂ ਕੋਤਾਹੀਆਂ ਨੇ ਔਰ ਜਿਹੜੀਆਂ ਕੰਪਨੀਆਂ ਨੂੰ ਢਾਈ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਇਹਨਾਂ ਨੇ ਕੰਮ ਦਿੱਤਾ ਸੋਮਾ ਕੰਪਨੀ ਨੂੰ ਢਾਈ ਸਾਲ 'ਚ ਪੂਰਾ ਕਰਨਾ ਸੀ, ਉਹ ਅੱਜ ਵੀ ਨਹੀਂ ਪੂਰਾ ਹੋਇਆ, ਕਿਉਂਕਿ ਅੱਜ ਵੀ ਜਾ ਕੇ ਦੇਖੋ ਜਾਲੀਆਂ ਲੱਗ ਰਹੀਆਂ ਨੇ ਔਰ ਜਾਲੀਆਂ ਨਾ ਲੱਗਣ ਦੇ ਕਾਰਨ ਅੱਜ ਕਿੰਨੇ ਹਜ਼ਾਰਾਂ ਲੋਕਾਂ ਦੀ ਜਾਨ ਹੈ ਜਿਹੜੀ ਜਾ ਚੁੱਕੀ ਆ।
ਹੂੰ ਹੂੰ ਜੀ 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 ਜੀ
ਅੰਡਰਪਾਸ ਸਹੀ ਨਹੀਂ ਬਣੇ ਹੈਗੇ, ਸਰਵਿਸ ਰੋਡ ਸਹੀ ਨਹੀਂ ਹੈਗੇ ਔਰ ਜਿਹੜੀਆਂ ਇਹ ਐਨ ਐਚ ਏ ਜਿਹੜਾ ਹੈਗਾ ਇਹ ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਦੋ ਸੌ ਇਕਾਨਵੇਂ ਪੁਆਇੰਟ ਇੱਕ ਕਿਲੋਮੀਟਰ ਦਾ ਰੋਡ ਆ ਜਿਹੜਾ, ਇਸ ਲਾਡੋਵਾਲ ਦੇ ਨਾਲ ਤਿੰਨ ਟੂਲ ਪਲਾਜ਼ੇ ਹੋਰ ਨੇ ਜਿਨ੍ਹਾਂ ਦੇ ਅੰਡਰ ਆਉਂਦਾ ਸੀਗਾ।
ਹੂੰ ਹੂੰ ਜੀ ਜੀ ਹੂੰ ਜੀ ਜੀ ਬਿਲਕੁਲ ਬਿਲਕੁਲ ਜੀ ਜੀ
ਔਰ ਇੱਥੇ ਦੋ ਸੌ ਪੱਚੀ ਕਿਲੋਮੀਟਰ ਦੇ ਵਿੱਚ ਜਿਹੜੀਆਂ ਸੜਕ ਸਟਰੀਟ ਲਾਈਟਾਂ ਨੇ ਉਹ ਵੀ ਸਾਰੀਆਂ ਕੰਪਨੀਆਂ ਤੇ ਸਰਕਾਰ ਰਲ ਕੇ ਖਾ ਗਈ ਆ, ਉਹ ਵੀ ਨਹੀਂ ਕਿਤੇ ਚੱਲਦੀਆਂ ਪਈਆਂ, ਕਿਉਂਕਿ ਉਹਦੇ ਨਾ ਚੱਲਣ ਕਰਕੇ ਰਾਤ ਨੂੰ ਜਿਹੜੇ ਐਕਸੀਡੈਂਟ ਆ ਉਹ ਵੱਧ ਹੁੰਦੇ ਹੁੰਦੇ ਆ।
ਜੀ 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 ਥੱਲੇ ਕਰੋ, ਲੱਗ ਲੋਗੋ ਥੱਲੇ।
ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਜਿਹੜੀਆਂ ਉੱਥੇ ਗੈਰ ਕਾਨੂੰਨੀ ਵੀ ਚੱਲ ਰਹੀਆਂ ਨੇ,
ਜੀ ਜੀ
ਸਹੀ ਗੱਲ ਹੈ।
ਜਿਵੇਂ ਆ ਬੱਸਾਂ ਦਾ ਮਸਲਾ ਸੀਗਾ, ਸਾਢੇ ਸੱਤ ਸੌ ਰੁਪਈਆ ਬੱਸ ਦਾ ਰੇਟ ਆ
ਲੋਗੋ ਥੱਲੇ ਅਰੁਣ, ਹਾਂ ਲੋਗੋ।
ਲੰਘ ਦੇਣਾ ਲੰਘ।
ਤੇ ਬੱਸ ਚਾਰ ਸੌ ਰੁਪਈਆ ਲੈ ਕੇ ਲੰਘਾ ਰਹੇ ਆ।
ਜੀ ਜੀ
ਜੇ ਬੱਸ ਚਾਰ ਸੌ ਲੈ ਕੇ ਲੰਘ ਰਹੀ ਹੈ ਤੇ ਬਾਕੀਆਂ ਤੇ ਜਿਹੜਾ ਵਜਨ ਪਾਇਆ ਜਾ ਰਿਹਾ, ਇਹ ਦੋ ਨੰਬਰ ਦੇ ਵਿੱਚ ਇਹੋ ਜਿਹੇ ਕੰਮ ਕਿਉਂ ਕੀਤੇ ਜਾ ਰਹੇ ਆ?
ਜੀ
ਮਤਲਬ ਹੁਣ ਅੰਦਰ ਕੋਈ ਗੱਲਬਾਤ ਹੋਈ, ਕੀ ਭਰੋਸਾ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਤੁਹਾਨੂੰ ਹੁਣ?
ਰਾਤੀ
ਦੇਖੋ ਜੀ, ਪ੍ਰਸ਼ਾਸਨ ਸਾਡਾ ਪੂਰਾ ਸਹਿਯੋਗ ਕਰ ਰਿਹਾ, ਪ੍ਰਸ਼ਾਸਨ ਪੂਰਾ ਸਹਿਯੋਗ ਕਰ ਰਿਹਾ ਔਰ ਪਰਸੋਂ ਦੀ ਮੀਟਿੰਗ ਦੁਬਾਰੇ ਫੇਰ ਰੱਖੀ ਗਈ ਆ ਤੇ ਅਸੀਂ ਵੀ ਆਪਣੇ ਜਿਹੜੇ ਬਾਕੀ ਸਾਥੀ ਉਹਨਾਂ ਨਾਲ ਬੈਠ ਕੇ ਕੱਲ੍ਹ ਇੱਕ ਮੀਟਿੰਗ ਕਰਾਂਗੇ।
ਹੂੰ ਹੂੰ ਹੂੰ
ਉਸ ਮੀਟਿੰਗ ਤੋਂ ਬਾਅਦ 'ਚ ਪਰਸੋਂ ਨੂੰ ਫੇਰ ਪ੍ਰਸ਼ਾਸਨ ਨਾਲ ਮੀਟਿੰਗ ਕਰਾਂਗੇ, ਜੋ ਸਿੱਟਾ ਨਿਕਲੂਗਾ ਤੁਹਾਡੇ ਸਾਹਮਣੇ।
ਜਿਹੜੀ ਜਿਹੜੀ ਇਹਨਾਂ ਦੇ
ਕਿਤੇ ਵੀ ਕੋਰਟ ਦਾ ਫੈਸਲਾ, ਭਾਵੇਂ ਕੋਰਟ ਦਾ ਫੈਸਲਾ ਜਦੋਂ ਆਊਗਾ ਠੀਕ ਹੈ, ਲੇਕਿਨ ਜਨਤਾ ਦਾ ਪੂਰਾ ਸਾਥ ਹੈ। ਜੇ ਅਗਰ ਕੋਰਟ ਨੇ ਫੈਸਲਾ ਡਿਲੇ ਕਰਤਾ ਤਾਂ ਤਾਂ ਸਾਡਾ ਧਰਨਾ ਐਦੀ ਬਿਲਕੁਲ ਬੰਦ ਰਹੂਗਾ ਇਹ ਕੋਰਟ।
ਹਾਂਜੀ, ਬੰਦ ਰਹੂਗਾ ਜੀ, ਇਹ ਚੱਲਦਾ ਨਹੀਂ ਹੈਗਾ ਜੇ ਤੁਹਾਨੂੰ ਇੱਕ ਵਿਸ਼ਵਾਸ ਰੱਖੋ।
ਜਿਹੜੀ ਟੋਲ ਪਲਾ ਟੋਲ ਪਲਾਜ਼ੇ ਦੀ ਮਿਆਦ ਬਾਰੇ ਕੀ ਹੈ?
ਜੀ
ਕਿਉਂਕਿ ਐਨਐਚਏਆਈ ਵੱਲੋਂ ਕਿਹਾ ਕਿ ਇਹ ਤਾਂ ਲਾਈਫ ਟਾਈਮ ਵਾਸਤੇ ਹੈਗਾ।
ਹੂੰ
ਐਨ ਐਚ ਆਈ ਨੇ ਕਹਿਤਾ ਵੀ ਇਹ ਦੋ ਹਜ਼ਾਰ ਇੱਕੀ 'ਚ ਟੇਕ ਓਵਰ ਕਰ ਲਿਆ ਸੀ ਅਸੀਂ ਸੋਮਾ ਕੰਪਨੀ ਤੋਂ, ਹੁਣ ਇਹਨੂੰ ਐਨ ਐਚ ਆਈ ਚਲਾ ਰਹੀ ਆ।
ਹੂੰ ਜੀ
ਇਹੀ ਅੱਜ ਤੱਕ ਨਹੀਂ ਰਾਜ ਸਮਝ ਆਇਆ ਵੀ ਜਿਹੜੀ ਉੱਥੇ ਕੰਪਨੀ ਬੈਠੀ ਫਿਰ ਉਹ ਕਿਵੇਂ ਬੈਠੀ ਆ, ਉਹ ਉਹ ਕੰਪਨੀ ਕਿਵੇਂ ਇਹਨੂੰ ਚਲਾ ਰਹੀ ਆ।
ਹੂੰ ਹੂੰ।